ਲੋ ਜੀ, ਟਾਇਰ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ ਪਹਿਲਾਂ, ਤਾਂ ਕਿ ਮਿੱਟੀ ਘੱਟਾ ਨਾ ਰਵੇ। ਤੇ ਉੱਤੇ ਖਰੋਚਾਂ ਕਾਫੀ ਆਈਆਂ ਹੋਈਆਂ ਸੀਗੀਆਂ ਤੇ ਇਹਨੂੰ ਆਪਾਂ ਕਵਰ ਕਰਾਂਗੇ ਬਾਅਦ ਵਿੱਚ। ਆਜੋ। ਤੇ ਆਹ ਲਿਆਂਦੀ ਆ ਆਪਾਂ, ਕਿੱਥੋਂ ਲਿਆਂਦੀ ਸੀ ਆਪਾਂ ਇਹ? ਹੋਮ ਡਿਪੂ ਤੋਂ, ਹਨਾ। ਤੇ ਇਹ ਆਪਾਂ ਮੈਟ ਵਾਲੀ ਲੈ ਕੇ ਆਏ ਆ। ਵੈਸੇ ਤਾਂ ਦੂਜੀ ਵੀ ਮਿਲ ਜਾਂਦੀ ਆ ਜਿਹੜੀ ਗਲੋਸੀ ਵਾਲੀ ਆ। ਆਪਾਂ ਥੋੜਾ ਮੈਟ ਲੁੱਕ ਦੇਣਾ ਚਾਹੁੰਦੇ ਆ ਟਾਇਰਾਂ ਨੂੰ। ਤੇ ਆਜੋ ਟਰਾਈ ਕਰਦੇ ਆ ਕਿੱਦਾਂ ਦੇ ਬਣਦੇ ਆ। ਪਹਿਲਾਂ ਸਾਰੇ ਟਾਇਰ ਤੇ ਟੇਪ ਲਾਤੀ ਆ ਤਾਂ ਕਿ ਜਿਹੜਾ ਕਲਰ ਥੋੜਾ ਬਾਹਰ ਨੂੰ ਨਾ ਜਾਵੇ, ਟਾਇਰ ਨੂੰ ਨਾ ਲੱਗੇ। ਤੇ ਟੇਪ ਨਾਲ ਸਾਰਾ ਅੰਦਰ ਤੱਕ ਲਾਤੀ ਆਪਾਂ ਟੇਪ। ਇਹਨੂੰ ਥੋੜਾ ਨਾ ਚਾਕੂ ਨਾਲ ਥੋੜਾ ਅੰਦਰ ਅੰਦਰ ਕਰਤਾ ਤਾਂ ਕਿ ਪੂਰੀ ਵਿੱਚ ਕਵਰ ਹੋ ਜੇ ਸਾਰੀ ਆਪਣੀ ਨਾ। ਆਹ ਲਓ ਜੀ, ਟੇਪ ਸਾਡੀ ਲੱਗ ਗਈ ਆ। ਆਓ ਫਿਰ ਮਨੋਰੰਜਨ ਵੇਖੀਏ ਚੀਜ਼ ਦਾ, ਕਾਰਨਾਮਾ ਵੇਖੀਏ। ਉੱਥੇ ਨਹੀਂ ਲਾਈ ਦੀਪੂ, 2 ਮਿੰਟ। ਉੱਤੇ ਵੀ ਲਾਤੀ ਟੇਪ ਆਪਾਂ। ਆਪਾਂ ਟਰਾਈ ਕੀਤਾ ਕਿ ਲੋਗੋ ਇਦਾਂ ਹੀ ਰਹਿਣ ਦਈਏ, ਕਿਉਂਕਿ ਲੋਗੋ ਵਾਹਵਾ ਸਾਡਾ ਸਟੇਨਲੈਸ ਸਟੀਲ ਜਿਹਦਾ ਵਾ। ਇੱਥੋਂ ਬਾਕੀ ਟੇਪ ਕੱਢ ਦਾਂਗੇ ਆਪਾਂ।
ਮਾੜੀ ਜੀ ਸਪਰੇ ਮਾਰੋ ਬਸ। ਦੂਰੋਂ ਮਾਰਿਓ, ਦੂਰੋਂ। ਬਸ।
ਵਾਹ ਜੀ ਵਾਹ, ਕਿੰਨਾ ਸੋਹਣਾ ਕਲਰ ਆ ਰਿਹਾ ਦੇਖੋ, ਓਏ ਹੋਏ ਹੋਏ, ਪੂਰਾ ਲੁਕਾਤਾ ਇਹਨੇ, ਬਹੁਤ ਸੋਹਣਾ ਲੱਗ ਰਿਹਾ।
ਹੌਲੀ ਸਪੀਟਰ ਸਪੀਟਰ ਲੱਗੇ।
ਟੇਪ ਉਤਾਰ ਦਈਏ ਹੁਣ ਸਾਈਡਾਂ ਤੋਂ ਹੌਲੀ ਹੌਲੀ।
ਉਹ ਟੇਪ ਉੱਤੇ ਆ ਗਈ ਨਾ ਥੋੜੀ ਜਿਹੀ। ਉਹ ਜਿਹੜੀ ਉੱਤੇ ਆਈ ਨਾ, ਉਹਨੇ ਉੱਤੇ ਉੱਤੇ ਰਹਿ ਗਈ।
ਓ ਮਾਈ ਗੋਡ, ਪੂਰੀ ਲੁੱਕ ਹੀ ਚੇਂਜ ਹੋ ਗਈ ਹੈ, ਕਿੰਨਾ ਸੋਹਣਾ ਲੱਗ ਰਿਹਾ ਹੈ। ਬਾਕੀ ਫਿਰ Harry ਨੇ ਸੁਜੈਸਟ ਕੀਤਾ ਸੀ ਕਿ ਉੱਤੇ ਟਾਇਰਾਂ ਨੂੰ ਵੀ ਕਰ ਦਈਏ ਕਿ ਟਾਇਰ ਵੀ ਸੋਹਣੇ ਲੱਗਣਗੇ, ਥੋੜ੍ਹੇ ਨਵੇਂ ਹੋ ਜਾਣਗੇ।
ਮਾਮੂ, ਉਹ ਐ ਇੱਥੇ ਧਿਆਨ ਨਾਲ।
ਤੇ ਆਓ ਟਾਇਰਾਂ ਨੂੰ ਵੀ ਕਰਕੇ ਵੇਖੀਏ, ਕਿੰਨਾ ਪੂਰੀ ਲੁੱਕ ਹੀ ਚੇਂਜ ਹੋ ਜਾਣੀ, ਦੇਖਿਓ ਤੁਸੀਂ।
ਬੱਲੇ, ਚਮਕੜ ਚਮਕੜ ਹੋਣ ਡਿਆ ਈ।
ਬੱਲੇ ਬੱਲੇ, ਪੂਰੀ ਚੇਂਜ ਹੋ ਗਈ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਤੁਸੀਂ ਵੀ ਟਰਾਈ ਕਰਿਓ। ਤੇ ਆਪਾਂ ਇੱਕ ਗੇੜੀ ਮਾਰ ਕੇ ਆਉਂਦੇ ਹਾਂ ਹੁਣ, ਤੇ ਦੱਸਿਓ ਤੁਹਾਨੂੰ ਕਿਵੇਂ ਲੱਗਾ ਇਹ ਮੋਡੀਫਿਕੇਸ਼ਨ।